ਜੇ ਪਿੰਡ ਵਾਲੇ ਇਸ ਬੰਨ੍ਹ ਨੂੰ ਨਾ ਬਚਾਉਂਦੇ ਤਾਂ 5000 ਕਿੱਲਾ ਖਰਾਬ ਹੋ ਜਾਣਾ ਸੀ ਤੇ ਤਰਨਤਾਰਨ ਦੇ ਕਈ ਪਿੰਡ ਆਉਣੇ ਸੀ, ਮੁੰਡੀ ਮੋੜ ਤੱਕ ਪਾਣੀ ਚਲੇ ਜਾਣਾ ਸੀ ਤੇ ਤਲਵੰਡੀ ਚੌਧਰੀਆਂ ਦੇ ਪਾਸੇ ਵੀ ਪਾਣੀ ਚਲੇ ਜਾਣਾ ਸੀ। ਬੱਚਾ, ਬਜ਼ੁਰਗ, ਬੀਬੀਆਂ, ਮਾਵਾਂ, ਭੈਣਾਂ ਸਾਰੀਆਂ ਆਪ ਹੀ ਆਪਦੀਆਂ ਪੈਲੀਆਂ ਬਚਾਉਣ ਨੂੰ ਲੱਗੀਆਂ ਨੇ। ਪ੍ਰਸ਼ਾਸਨ ਦੇ ਵੱਲੋਂ ਕੋਈ ਵੀ ਪ੍ਰਬੰਧ ਨਹੀਂ ਕੀਤੇ ਗਏ ਤੇ ਨਾ ਹੀ ਇਹਨਾਂ ਨੂੰ ਕੋਈ ਸਹਾਇਤਾ ਦਿੱਤੀ ਜਾ ਰਹੀ ਹੈ। ਹਰ ਇੱਕ ਜ਼ਿਮੀਂਦਾਰ ਦੀ ਸੇਵਾ ਲਾਈ ਹੈ ਵੀ ਹਜ਼ਾਰ ਹਜ਼ਾਰ ਰੁਪਈਆ ਤੁਸੀਂ ਪਾਉਣਾ ਤੇ ਕੁਝ ਕੁ ਸਹਾਇਤਾ ਵਿਦੇਸ਼ੋਂ ਇਹਨਾਂ ਦੇ ਪਿੰਡ ਦੇ ਜਿਹੜੇ NRI ਨੇ, ਉਹਨਾਂ ਦੇ ਵੱਲੋਂ ਵੀ ਕੀਤੀ ਜਾ ਰਹੀ ਹੈ, ਕਿਉਂਕਿ ਤੇਲ ਬਹੁਤ ਫੂਕਿਆ ਜਾਂਦਾ। ਤੇ ਇਹ ਦੇਖੋ ਵੀ 12-12, 15-15 ਫੁੱਟ ਉੱਚਾ ਇਹ ਰਾਹ ਬਣਾਇਆ ਜਾ ਰਿਹਾ। ਦੂਸਰੇ ਪਾਸੇ ਦਰਿਆ ਬਹੁਤ ਉਫਾਨ ਤੇ ਹੈ, ਰੋਜ਼ ਪਾਣੀ ਵਧ ਰਿਹਾ ਆ ਤੇ ਇੱਕ ਜਗ੍ਹਾ ਤੋਂ ਤਾਂ ਪਾੜ ਪੈ ਵੀ ਗਿਆ ਸੀ, ਪਰ ਇਹ ਕਹਿੰਦੇ ਵੀ ਅਸੀਂ ਰਾਤ ਨੂੰ ਵੀ ਪਹਿਰਾ ਦਿੰਦੇ ਹਾਂ, ਜਦੋਂ ਕਿਤੇ ਲੋੜ ਪੈਂਦੀ ਹੈ ਉਸੇ ਵੇਲੇ ਅਸੀਂ ਮਿੱਟੀ ਤੇ ਜਾਂ ਬੋਰੀਆਂ ਜਿਹੜੇ ਗੱਟੇ ਬਣਾਏ ਹੋਏ ਆ ਉਹ ਸਾਈਡਾਂ ਤੇ ਰੱਖ ਕੇ ਆਪਦੀ ਪੈਲੀ ਦਾ ਬਚਾਅ ਕਰ ਰਹੇ ਹਾਂ। 2023 ਦੇ ਵਿੱਚ ਜਦੋਂ ਹੜ੍ਹ ਆਏ ਸੀਗੇ, ਉਦੋਂ ਕਹਿੰਦੇ ਵੀ 7-7 ਫੁੱਟ ਰੇਤਾ ਸਾਡੇ ਪੈਲੀ ਦੇ ਵਿੱਚ ਜੰਮ ਗਈ ਸੀ ਤੇ ਉਹਨੂੰ ਲਾਹੁਣ ਤੋਂ ਬਾਅਦ ਐਤਕੀਂ ਪਹਿਲੀ ਵਾਰ ਇਹਨਾਂ ਨੇ ਝੋਨਾ ਲਾਇਆ। ਹੁਣ ਉਹਦੀ ਰੱਖਿਆ ਕਰ ਰਹੇ ਨੇ, ਕਿਉਂਕਿ ਸਾਲ-ਸਾਲ, ਡੇਢ ਡੇਢ ਸਾਲ ਲੈ ਜਾਂਦਾ ਜਦੋਂ ਇੱਦਾਂ ਹੜ੍ਹ ਆ ਜਾਵੇ ਤੇ ਉੱਤੇ ਰੇਤਾ ਤੇ ਜਾਂ ਮਿੱਟੀ ਜਿਹੜੀ ਹੈ ਉਹ ਗਾਰਾ ਬਹੁਤ ਜ਼ਿਆਦਾ ਜੰਮ ਜਾਂਦਾ ਹੈ। ਪਿੰਡ ਵਾਲਿਆਂ ਨੂੰ ਸਲੂਟ ਹੈ ਤੇ ਪ੍ਰਸ਼ਾਸਨ ਨੂੰ ਕੀ ਕਹੀਏ ਹੁਣ, ਇਹ ਤੇ ਆਪ ਨੂੰ ਨਹੀਂ ਸਮਝ ਲੱਗਦੀ ਵੀ ਬੰਦਾ ਉਹਨਾਂ ਨੂੰ ਆਖੇ ਕੀ। ਤੇ ਦੂਸਰੇ ਪਾਸੇ ਜਿਹੜੇ ਇਹ ਆਪ ਸੇਵਾ ਕਰ ਰਹੇ ਨੇ ਨੌਜਵਾਨ ਮੁੰਡੇ।